ਟਰਾਂਸਫਾਰਮਰ ਚੋਰਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਵਿੱਚ ਮਿਲ ਰਹੀਆਂ ਲਗਾਤਾਰ ਸਫਲਤਾਵਾਂ ਤੋਂ ਉਤਸ਼ਾਹਿਤ ਹੋਏ ਮੋਟਰ ਚੋਰਾਂ ਦੇ ਵੱਖ-ਵੱਖ ਗਰੋਹਾਂ ਨੇ ਵੀ ਕਰ ਦਿੱਤਾ ਵਾਰਦਾਤਾਂ ਕਰਨ ਦਾ ਸਿਲਸਿਲਾ ਜਾਰੀ। ਸ਼੍ਰੀ ਮੁਕਤਸਰ ਸਾਹਿਬ ਦੇ ਪੱਛਮ ਦਿਸ਼ਾ ਵੱਲ ਗੁਰੂ ਹਰਸਹਾਏ ਜਲਾਲਾਬਾਦ ਰੋਡ ਤੇ ਪੈਂਦੇ ਵੱਖ-ਵੱਖ ਪਿੰਡਾਂ ਵਿੱਚ ਜਿੱਥੇ ਬੀਤੇ ਦਸ ਦਿਨਾਂ ਤੋਂ ਲਗਾਤਾਰ ਟਰਾਂਸਫਾਰਮਰ ਚੋਰਾਂ ਦਾ ਪ੍ਰਕੋਪ ਕਿਸਾਨਾਂ ਨੂੰ ਝੱਲਣਾ ਪੈ ਰਿਹਾ ਸੀ, ਉੱਥੇ ਹੀ ਬੀਤੀ ਰਾਤ ਸ਼੍ਰੀ ਮੁਕਤਸਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਦੇ ਜੱਦੀ ਇਲਾਕੇ ਨਾਲ ਲੱਗਦੇ ਪਿੰਡ ਫੱਤਣਵਾਲਾ ਦੇ ਹਰਜਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਦੀਆਂ ਚੋਰਾਂ ਨੇ ਤਿੰਨ ਮੋਟਰਾਂ ਸਮੇਤ ਡੀਵੀਆਰ, ਸੀਸੀਟੀਵੀ ਕੈਮਰੇ ਅਤੇ ਇਨਵਰਟਰ ਬੈਟਰੀ ਨੂੰ ਨਿਸ਼ਾਨਾ ਬਣਾ ਲਿਆ। ਸ਼ੁੱਕਰਵਾਰ ਸ਼ਨੀਵਾਰ ਦਰਮਿਆਨੀ ਰਾਤ ਨੂੰ ਹੋਏ ਇਸ ਚੋਰਾਂ ਦੇ ਦਹਿਸ਼ਤ ਭਰੇ ਨਾਚ ਦੇ ਦੌਰਾਨ ਵਿੰਕਲ ਬਰਾੜ ਪੁੱਤਰ ਬਲਵਿੰਦਰ ਸਿੰਘ ਦੀਆਂ ਤਿੰਨ ਸਿੰਚਾਈ ਮੋਟਰਾਂ, ਅੰਮ੍ਰਿਤਪਾਲ ਸਿੰਘ ਸੰਧੂ ਪੁੱਤਰ ਭਰਪੂਰ ਸਿੰਘ ਸੰਧੂ ਦੀ ਇੱਕ ਸਿੰਚਾਈ ਮੋਟਰ, ਲਖਬੀਰ ਸਿੰਘ ਸੰਧੂ ਪੁੱਤਰ ਪ੍ਰੀਤਮ ਸਿੰਘ ਸੰਧੂ ਦੀ ਇੱਕ ਮੋਟਰ ਸਮੇਤ ਰਣਜੀਤ ਸਿੰਘ ਪੁੱਤਰ ਗੁਰਦਿੰਦਰ ਸਿੰਘ ਬਰਾੜ ਦੀ ਇੱਕ ਮੋਟਰ ਨੂੰ ਜਿੱਥੇ ਚੋਰਾਂ ਨੇ ਨਿਸ਼ਾਨਾ ਬਣਾਇਆ, ਉੱਥੇ ਚੰਗੀ ਗੱਲ ਇਹ ਰਹੀ ਕਿ ਨੇੜੇ ਹੀ ਲੱਗੀਆਂ ਤਿੰਨ ਹੋਰ ਸਿੰਚਾਈ ਮੋਟਰਾਂ, ਜਿਨ੍ਹਾਂ ਦੇ ਨਾਲ ਪੁਲੀਆਂ ਲੱਗੀਆਂ ਹੋਣ ਕਰਕੇ ਚੋਰਾਂ ਵੱਲੋਂ ਇਹਨਾਂ ਮੋਟਰਾਂ ਦੇ ਨਟ ਤਾਂ ਖੋਲ੍ਹ ਲਏ ਗਏ, ਪਰ ਚੋਰੀ ਨੂੰ ਸਫਲਤਾਪੂਰਵਕ ਅੰਜਾਮ ਦੇਣ ਵਿੱਚ ਇਹ ਚੋਰ ਨਾਕਾਮ ਰਹਿ ਗਏ। ਦੱਸ ਦਈਏ ਕਿ ਇਸ ਤੋਂ ਪਹਿਲਾਂ ਗੁਲਾਬੇ ਵਾਲਾ, ਲੰਬੀ ਢਾਬ ਅਤੇ ਹੋਰਨਾਂ ਪਿੰਡਾਂ ਵਿੱਚ ਚੋਰਾਂ ਵੱਲੋਂ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾਣ ਦਾ ਸਿਲਸਿਲਾ ਬੀਤੇ ਦਸ ਦਿਨਾਂ ਤੋਂ ਵਧੇਰੇ ਦੇ ਸਮੇਂ ਤੋਂ ਲਗਾਤਾਰ ਜਾਰੀ ਹੈ। ਬੀਤੀ ਰਾਤ ਹੋਈਆਂ ਚੋਰੀਆਂ ਨੇ ਜਿੱਥੇ ਕਿਸਾਨਾਂ ਦੀ ਆਰਥਿਕਤਾ ਨੂੰ ਸੱਟ ਮਾਰੀ ਹੈ, ਉੱਥੇ ਹੀ ਉਹਨਾਂ ਦੀਆਂ ਕੀਮਤੀ ਮੋਟਰਾਂ ਚੋਰੀ ਹੋਣ ਦੇ ਕਾਰਨ ਕਿਸਾਨਾਂ ਦੇ ਸਿਰ ਨਵੇਂ ਖਰਚੇ ਦਾ ਪਹਾੜ ਟੁੱਟ ਚੁੱਕਿਆ ਹੈ।